ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਮਾਡਲ ਆ ਬਾਈ।
ਠੀਕ ਹੈ ਜੀ, ਬਾਈ ਮਾਡਲ ਆ। ਘੰਟੇ ਕਿੰਨੇ ਕੁ ਚੱਲਿਆ ਹੋਇਆ ਜੀ?
ਇੱਕ ਸੌ ਪਝੱਤਰ ਸੱਤਰ ਘੰਟੇ ਚੱਲਿਆ ਹੋਇਆ ਜੀ।
ਜੌਂਡੀਅਰ ਬਵੰਜਾ ਦਸ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ ਦੇ ਬਾਰ੍ਹਵੇਂ ਮਹੀਨੇ ਸਤਾਈ ਤਰੀਕ ਦੇ, ਇਹਦੇ ਚਿੱਟਾਂ ਲੱਗੀਆਂ ਹੋਈਆਂ ਟਰੈਕਟਰ ਸਾਰੀਆਂ।
ਠੀਕ ਹੈ ਜੀ।
ਟਾਇਰ ਅਠਾਨਵੇਂ ਨੜਿਨਵੇਂ ਪੈਸੇ ਪਏ ਬਾਈ, ਇਹ ਦੋ ਸੌ ਕੁਛ ਘੰਟੇ ਚੱਲਿਆ।
ਨੌ ਸੌ ਤਰੇਹਠ ਕੋਈ ਅੱਸੀ ਪਚਾਸੀ ਪੰਜ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ। ਵੀਹ ਮਾਡਲ ਆ।
ਵੀਹ ਮਾਡਲ ਆ।
ਠੀਕ ਹੈ ਜੀ। ਇਹ ਕਿੰਨੇ ਘੰਟੇ ਚੱਲਿਆ ਹੋਊ ਜੀ?
ਇਹ ਹਜ਼ਾਰ ਕੁ ਦੇ ਲਗਭਗ ਚੱਲਿਆ ਹੋਇਆ ਜੀ।
ਕਿਰਾਏ ਤੇ ਵੀ ਮਿਲ ਜਾਂਦੇ ਟਰੈਕਟਰ ਜੀ?
ਆਪਾਂ ਨੂੰ ਕਿਰਾਏ ਤੇ ਮਿਲ ਜਾਂਦਾ, ਦੋ ਸਪੀਡ, ਤਿੰਨ ਸਪੀਡ, ਚਾਰ ਸਪੀਡ ਤੱਕ ਮਿਲ ਜਾਂਦੇ।
ਠੀਕ ਹੈ ਜੀ। ਤੇ ਲੋਨ ਦੀ ਸੁਵਿਧਾ ਹੈਗੀ ਹੈ ਜੀ?
ਲੋਨ ਫੁੱਲ ਕਿਰਾਏ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਤੇ ਬਾਈ ਗੁਲਾਬ ਆਪਣੇ ਨਾਲ ਜੁੜਿਆ, ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਵਧੀਆ ਵਧੀਆ ਬਾਈ, ਚੜ੍ਹਦੀ।
ਤੇ ਬਾਈ ਜੀ, ਕਿੰਨੇ ਕ ਟਰੈਕਟਰ ਲੈ ਕੇ ਆਏ ਹੋ?
ਅੱਜ ਮੇਰੇ ਕੋਲ ਚਾਰ ਪੰਜ ਟਰੈਕਟਰ ਹੈਗੇ ਜੀ।
ਆਪਾਂ ਵੀਡੀਓ ਸਟਾਰਟ ਕਰਦੇ ਆਂ ਬਾਈ ਸਵਰਾਜ ਅੱਠ ਸੌ ਪਚਵੰਜਾ ਤੋਂ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਮਾਡਲ ਆ ਬਾਈ।
ਠੀਕ ਹੈ ਜੀ, ਬਾਈ ਮਾਡਲ ਆ।
ਹਾਂਜੀ, ਇੱਕ ਸੌ ਪਝੱਤਰ ਸੱਤਰ ਘੰਟੇ ਚੱਲਿਆ ਹੋਇਆ ਜੀ।
ਘੰਟੇ ਕਿੰਨੇ ਕੁ ਚੱਲਿਆ ਹੋਇਆ ਜੀ? ਠੀਕ ਹੈ ਜੀ। ਇਹ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਤੁਸੀਂ ਦੇਖ ਲਓ, ਸਾਰੇ ਨਿਸ਼ਾਨ ਤੁਹਾਨੂੰ ਉੱਤੇ ਉਵੇਂ ਹੀ ਪਏ ਆ ਜੀ।
ਠੀਕ ਆ ਬਾਈ, ਪਲੱਸ ਵਾਲਾ ਨਿਸ਼ਾਨ ਵੀ ਨਹੀਂ ਮਿਟਿਆ ਹਜੇ।
ਹਾਂ, ਸੋਲਾਂ ਦੇ ਟਾਇਰ 'ਚ ਅੱਡ ਕਲੱਚ ਦਾ ਫੁੱਲ ਟੌਪ ਮਾਡਲ ਆ।
ਸੋਲਾਂ ਦੇ ਟਾਇਰਾਂ 'ਚ ਹੈ ਜੀ? ਠੀਕ ਹੈ ਜੀ, ਅਲੱਗ ਦੇ ਕਲੱਚ ਵਾਲਾ ਬਾਈ ਜੀ, ਫੁੱਲ ਟੌਪ ਮਾਡਲ ਆ।
ਤਿੰਨ ਸਪੀਡ ਦਾ
ਤੇ ਇਹ ਆ ਗਿਆ ਜੀ ਚੌਰਸ ਸੋਚ, ਜਿਹਦੀ ਡਿਮਾਂਡ ਵਾਲੀ ਹੈ, ਜਿਹੜੇ ਬੰਦ ਹੋ ਗਏ।
ਹਾਂ,
ਠੀਕ ਆ ਬਾਈ, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ, ਪੂਰੀ ਕੋਕਾ ਪੀਸ ਪਈ ਆ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਬਾਈ ਮਾਡਲ ਆ ਜੀ।
ਬਾਈ ਮਾਡਲ ਆ, ਦੇਖ ਸਕਦੇ ਹੋ ਤੁਸੀਂ ਪਹਿਲੇ ਮਹੀਨੇ 'ਚ ਬਾਈ ਮਾਡਲ ਆ। ਫਰੰਟ ਟਾਇਰਾਂ ਤੇ ਵੀ ਹਜੇ ਤੱਕ ਨਿਸ਼ਾਨ ਪਏ ਆ। ਕਿੰਨੇ ਘੰਟੇ ਚੱਲਿਆ ਸੀ ਜੀ?
ਇੱਕ ਸੌ ਪਝੱਤਰ ਸੱਤਰ ਘੰਟੇ ਚੱਲਿਆ ਹੋਇਆ ਬਾਈ।
ਇੱਕ ਸੌ ਪਚੱਤਰ ਛਿਹੱਤਰ ਘੰਟੇ ਚੱਲਿਆ, ਫੁੱਲ ਟੌਪ ਮਾਡਲ, ਤਿੰਨ ਸਪੀਡ ਆ।
ਹਾਂਜੀ,
ਤੇ ਕੀ ਡਿਮਾਂਡ ਆਈ ਇਹਦੀ?
ਇਹ ਡਿਮਾਂਡ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਬਾਈ।
ਠੀਕ ਆ ਜੀ, ਇਹਦੀ ਡਿਮਾਂਡ ਹੈਗੀ ਹੈ ਜੀ ਸੱਤ ਲੱਖ ਪੈਂਹਠ ਹਜ਼ਾਰ ਰੁਪਿਆ। ਤੇ ਅੱਗੇ ਆ ਗਿਆ ਜੀ ਸਵਰਾਜ ਨੌ ਸੌ ਤਰੇਹਠ।
ਹਾਂ
ਇਹ ਵੀ ਤਿੰਨ ਸਪੀਡ ਆ ਜੀ?
ਹੈ।
ਤਿੰਨ ਸਪੀਡ ਆ, ਤਿੰਨ ਸਪੀਡ ਫੁੱਲ ਟੌਪ ਮਾਡਲ ਤੇ ਸੋਲਾਂ ਦੇ ਟਾਇਰਾਂ 'ਚ ਹੀ ਇਹ ਆ ਗਿਆ।
ਹਾਂ ਬਾਈ, ਤਿੰਨ ਸਪੀਡ ਸੀ। ਹਾਂਜੀ,
ਇਹ ਟਾਇਰ ਕਿੰਨੇ ਕੁ ਪੈਸੇ ਆ ਜੀ?
ਟਾਇਰਾਂ ਦੇ ਅੱਸੀ ਪਚਾਸੀ ਪੈਸੇ ਨਾਲ ਦੇ ਟਾਇਰ ਆ ਜੀ।
ਨਾਲ ਦੇ ਟਾਇਰਾਂ 'ਚ ਆ ਬਈ, ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ। ਵੀਹ ਮਾਡਲ ਆ।
ਵੀਹ ਮਾਡਲ ਆ।
ਠੀਕ ਆ ਜੀ, ਦੇਖ ਸਕਦੇ ਹੋ ਦੋਸਤੋ ਤੁਸੀਂ, ਰੰਗ ਪੇਂਟ ਦਾ ਪੂਰਾ ਘੈਂਟ ਪਿਆ, ਮਗਰਾੜ ਮਰੂੜ ਵੀ ਐ ਪਿਆ ਚਿੱਟੇ ਦੁੱਧ ਵਰਗੇ। ਇਹ ਕਿੰਨੇ ਘੰਟੇ ਚੱਲਿਆ ਹੋਊ ਜੀ?
ਇਹ ਹਜ਼ਾਰ ਕੁ ਦੇ ਲਗਭਗ ਚੱਲਿਆ ਹੋਇਆ ਜੀ।
ਹਜ਼ਾਰ ਘੰਟੇ ਲਗਭਗ ਚੱਲਿਆ। ਇਹ ਟਰੈਕਟਰਾਂ ਦੀ ਵੀ ਡਿਮਾਂਡ ਬਹੁਤ ਆ ਨਾ ਵੀ ਗੁਲਾਬ?
ਹਾਂਜੀ, ਜਿਵੇਂ ਸੁਪਰ ਸਾਹਿਬ ਸੀਡਰ ਹੁਣ ਭਾਰੀ ਭਾਰੀ ਚੀਜ਼ਾਂ ਦੇ ਉੱਠਦਾ ਨਹੀਂ ਮੂਹਰੋਂ, ਜਿਵੇਂ ਹੈਵੀ ਹੁੰਦਾ ਇੱਕ ਤਰ੍ਹਾਂ ਟਰੈਕਟਰ ਇਹ।
ਠੀਕ ਆ। ਇਹ ਨਵੇਂ ਆਉਂਦੇ ਆ ਹੁਣ ਬਈ?
ਇਹ ਨਵਾਂ ਸੀ ਆਰ ਡੀ ਦੇ ਵਿੱਚ ਆਉਂਦੇ ਨੇ।
ਇਹ ਨਾਨ ਸੀ ਆਰ ਡੀ ਆ।
ਹਾਂਜੀ,
ਠੀਕ ਹੈ ਜੀ। ਮਾਡਲ ਜੀ ਇਹ?
ਇਹ ਵੀਹ ਮਾਡਲ ਆ ਵੀ, ਵੀਹ ਦੇ ਵੀ ਦਸਵੇਂ ਗਿਆਰ੍ਹਵੇਂ ਮਹੀਨੇ ਦਾ ਹੈਗਾ, ਓਰੀਜਨਲ ਹਾਈ ਦੇ ਵਿੱਚ ਬਾਈਕ ਵਾਲਾ ਟਰੈਕਟਰ।
ਠੀਕ ਹੈ ਜੀ। ਤੇ ਉੱਤੋਂ ਦਿਖਾਉਣਾ ਤੁਹਾਨੂੰ, ਇਹ ਆ ਗਿਆ ਖੁੱਲਾ ਡੁੱਲਾ ਟਰੈਕਟਰ ਹੈ ਇਹ।
ਹਾਂ,
ਪੂਰਾ ਖੁੱਲਾ ਡੁੱਲਾ। ਦੇਖੋ, ਰੰਗ ਪੇਂਟ ਦੀ ਜੇ ਗੱਲਬਾਤ ਕਰੀਏ ਤਾਂ ਪੂਰਾ ਓਕੇ ਰਿਪੋਰਟਾਂ 'ਚ, ਮਗਰਾੜਾਂ ਤੇ ਟੇਪ ਟੂਬ ਵੀ ਲੱਗੀ ਹੋਈ ਹੈ ਸ਼ੌਂਕ ਨੂੰ, ਤੇ ਥੋੜੀ ਚੱਲਿਆ ਹੋਇਆ ਬਈ ਇਹ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਛੇ ਲੱਖ ਤੇ ਬਾਈ ਨੱਬੇ ਹਜ਼ਾਰ ਰੁਪਇਆ ਕਰਦੇ ਆ।
ਛੇ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਬਈ।
ਹਾਂ।
ਜਿਹੜਾ ਉਹ ਆਊਗਾ ਆਪਣੀ ਵੀਡੀਓ ਦੇਖ ਕੇ, ਉਹਦੇ ਲਈ ਕੀ ਡਿਸਕਾਊਂਟ ਹੋਊਗਾ?
ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਯਾਰ ਕਹੂਗਾ, ਉਹਦਾ ਪੂਰਾ ਮਾਣ ਤਾਨ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ। ਕਿੰਨੇ ਕੁ ਦਾ ਕਰ ਦੋਗੇ ਜੀ?
ਇਹ ਸੱਤਰ ਹਜ਼ਾਰ ਦਾ ਦੇ ਦਾਂਗੇ ਛੇ ਲੱਖ ਦੇ।
ਛੇ ਲੱਖ ਸੱਤਰ ਹਜ਼ਾਰ ਦਾ ਮਿਲ ਜੂ, ਨੱਬੇ ਡਿਮਾਂਡ।
ਸਾਰਾ ਟਰੈਕਟਰ ਓਰੀਜਨਲ ਗਾਰੰਟੀ ਹੋਊ।
ਕੋਕਾ ਪੀਸ ਟਰੈਕਟਰ ਹੈ ਬਈ ਮੈਂ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ ਦਾ, ਸਾਈਡ ਗੇਅਰ ਚ।
ਹਾਂ। ਹਾਂਜੀ।
ਜਿਹਦੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਇਹਦਾ ਚੌਕੜਾ ਨਵਾਂ ਜੀ।
ਜੇਕੇ ਦਾ ਚੌਕੜਾ।
ਹਾਂਜੀ।
ਇਹ ਹੈਗਾ ਜੀ ਚੌਦਾਂ ਦੇ ਟਾਇਰਾਂ 'ਚ।
ਹਾਂਜੀ।
ਫਰੰਟ ਵਾਲੇ ਵੀ ਜੇਕੇ ਦੇ ਟਾਇਰ, ਡਬਲ ਪੰਪ ਆ ਤੇ ਪਾਵਰ ਸਟੀਅਰਿੰਗ ਆ। ਮਾਡਲ ਕਿੰਨੇ ਹੈ ਜੀ ਇਹ?
ਇਹ ਚੌਦਾਂ ਦੇ ਬਾਰ੍ਹਵੇਂ, ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦਾ ਜੀ, ਕਾਪੀ ਦੀ ਪੰਦਰਾਂ ਚ ਬਣੀ ਹੋਈ ਹੈ ਬਾਈ।
ਚੌਦਾਂ ਪਲੱਸ ਪੰਦਰਾਂ ਮਾਡਲ ਆ ਬਾਈ।
ਹਾਂਜੀ।
ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਈ?
ਹਾਂ, ਡਬਲ ਡਿਸਟ੍ਰੀਬਿਊਟਰ ਆ ਬਾਈ।
ਡਬਲ ਡਿਸਟ੍ਰੀਬਿਊਟਰ ਆ, ਫਿਰ ਤਾਂ ਇਹ ਵੀ ਟੌਪ ਮਾਡਲ ਚ ਆ ਗਿਆ ਜੀ।
ਹਾਂ ਹਾਂ, ਹਿੱਸਾ ਖੁੱਲਦਾ ਇਹਦਾ। ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਚੌਕੜਾ ਟਾਇਰਾਂ ਦਾ ਨਵਾਂ, ਇੱਕ ਰੁਪਿਆ ਨਹੀਂ ਟਰੈਕਟਰ ਤੇ ਲਾਉਣਾ ਪਊ ਆਪਾਂ ਨੂੰ ਇਹ ਟਰੈਕਟਰ ਤੇ।
ਠੀਕ ਆ ਜੀ। ਹਾਂਜੀ। ਚੌਕੜਾ ਜੇਕੇ ਦਾ। ਠੀਕ ਆ ਬਾਈ। ਤੇ ਕੀ ਡਿਮਾਂਡ ਹੈ ਇਹਦੀ ਜੀ?
ਇਹ ਡਿਮਾਂਡ ਬਾਈ ਸੱਤ ਲੱਖ ਤੇ ਸੰਤਾਲੀ ਹਜ਼ਾਰ ਰੁਪਏ ਕਰਦੇ ਆ।
ਸੱਤ ਲੱਖ ਸੰਤਾਲੀ ਹਜ਼ਾਰ ਰੁਪਏ ਡਿਮਾਂਡ ਆ।
ਹਾਂ, ਕੱਪੜੇ ਦੀ ਛਤਰੀ ਵਧੀਆ ਨਵੀਂ ਲੱਗੀ ਹੋਈ ਆ।
ਹਾਂਜੀ, ਫਿਰ ਤਾਂ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ।
ਹਾਂ, ਪੂਰਾ ਸੋਹਣਾ ਵਧੀਆ ਟਰੈਕਟਰ ਆ।
ਤੇ ਮਗਰਾੜਾਂ ਤੇ ਸੀਟਾਂ ਸੂਟਾਂ ਵੀ ਲੱਗੀਆਂ ਹੋਈਆਂ ਪੂਰੀਆਂ ਵਧੀਆ।
ਅੱਜ ਨੂੰ ਚਾਰ ਪੰਜ ਨਹੀਂ ਜੀ ਆਹ ਉਧਰ।
ਬਾਈ ਤੇਈ ਮਾਡਲ ਆ ਖੜਾ ਹੈ।
ਹਾਂਜੀ
ਅੱਗੇ ਆ ਗਿਆ ਜੀ ਜੌਂਡੀਅਰ ਬਵੰਜਾ ਦਸ।
ਸੱਤ ਲੱਖ ਅਠਾਨਵੇਂ ਹਜ਼ਾਰ ਰੇਟ, ਰਿਵਰਸ ਵੀਡੀਓ।
ਹਾਂਜੀ ਹਾਂਜੀ।
ਓਕੇ, ਤੇ ਨੰਬਰ ਕਿੱਥੋਂ ਦਾ ਇਹਦਾ? ਪਾਏ ਨਹੀਂ।
ਆ ਪੀਬੀ ਇਕੱਤੀ ਆਈ ਆ, ਸਕਾਈ ਸਕਾਈ
ਬੀਬੀ ਇਕੱਤੀ ਮਾਨਸਾ
ਇਹ ਦੇਖੋ ਬਾਈ ਜੀ, gear pro B two,
ਬਲੇਡ। ਹਾਂਜੀ,
ਕਿੰਨੇ ਦਾ ਬਣ ਜੂ ਇਹ?
full top model ਆ।
ਦੇ ਦਾਂਗੇ ਬਾਈ, ਇਹ ਤੇਰੀ ਵੀਡੀਓ ਦੇਖ ਕੇ ਜਿਹੜਾ ਕੋਈ ਜਾਊਗਾ ਉਹਨੂੰ ਦੇ ਦਾਂਗੇ ਸੱਤ ਲੱਖ ਤੇ ਸੱਤਰ ਹਜ਼ਾਰ ਦਾ।
ਲੈ ਮਿੱਤਰੋ, ਸੱਤ ਲੱਖ ਤੇ ਸੱਤਰ ਹਜ਼ਾਰ ਦਾ।
ਦੇਖੋ ਬਾਈ ਜੀ ਕੰਡੀਸ਼ਨ ਟਰੈਕਟਰ ਦੀ। ਇਹ ਕਿੰਨੇ ਮਾਡਲ ਆ ਜੀ?
ਇਹ ਬਾਈ ਦੇ ਬਾਰ੍ਹਵੇਂ ਮਹੀਨੇ ਸਤਾਈ ਤਰੀਕ ਦੇ, ਇਹਦੇ ਚਿੱਟਾਂ ਲੱਗੀਆਂ ਹੋਈਆਂ ਟਰੈਕਟਰ ਸਾਰੀਆਂ।
ਠੀਕ ਆ ਜੀ, ਸਾਰੇ ਟਰੈਕਟਰ ਤੇ ਲੱਗੀਆਂ ਚਟਾਂ ਬਾਈ ਜੀ।
ਹੂੰ।
ਜਿਹਦੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਅਠਾਨਵੇਂ ਨੜਿਨਵੇਂ ਪੈਸੇ ਪਏ ਬਾਈ, ਇਹ ਦੋ ਸੌ ਕੁਛ ਘੰਟੇ ਚੱਲਿਆ, ਰਿੰਬਾਂ ਨੂੰ ਹਰ ਇੱਕ ਚੀਜ਼ ਤੇ ਚਿੱਟ ਪਈ ਆ ਉਸ ਤਰ੍ਹਾਂ।
ਦੇਖੋ ਬਾਈ ਜੀ, ਚਟਾਂ ਚੁਟਾਂ ਪੂਰੀਆਂ ਲੱਗੀਆਂ ਹੋਈਆਂ ਨਾਲ ਦੇ ਟਾਇਰਾਂ 'ਚ, ਸੋਲਾਂ ਦੇ ਟਾਇਰ ਆ।
ਹਾਂ,
ਤੇ ਆਹ ਦੇਖੋ ਬਾਈ, ਚਟਾਂ ਚੁਟਾਂ ਲੱਗੀਆਂ ਨੇ, ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਇੱਥੇ ਵੀ ਚਟਾਂ ਲੱਗੀਆਂ ਹੋਈਆਂ ਇੰਡੀਕੇਟਰਾਂ ਤੇ। ਅਰੇ ਇਹਦਾ ਪੀਟੀਓ ਵਾਲਾ ਕੈਪ ਵੀ ਨਹੀਂ ਉਤਰਿਆ ਮਿੱਤਰੋ, ਇਹਦੇ ਕੈਪ ਲੱਗਿਆ ਹੋਇਆ ਪੀਟੀਓ ਤੇ। Double pump, double distributor, P B ਇਕੱਤੀ, ਫੁੱਲ ਟੌਪ ਮਾਡਲ ਆ। ਇਹਦਾ ਹਿੱਸਾ ਜੀ?
ਇਹਦਾ ਹਿੱਸਾ ਬੰਦ ਹੁੰਦਾ ਜੀ।
ਠੀਕ ਆ ਬਾਈ, ਬਵੰਜਾ ਦਾ ਸਾ। ਇਹ ਟਰੈਕਟਰ ਦੀ ਵੀ ਡਿਮਾਂਡ ਬਹੁਤ ਆ।
ਹਾਂ, ਜਿਹੜੀ ਵੱਡੀ ਗੱਲ ਹੈ ਰਿਵਰਸ ਬਿਊਟੀ ਵਿੱਚ ਜਿਵੇਂ ਹੁਣ ਦੇ ਸੀਜ਼ਨ ਲਈ ਆਪਾਂ ਨੂੰ ਚਾਹੀਦਾ, ਜਿਵੇਂ ਰਿਵਰਸ ਕਰਨਾ ਕੋਈ ਚੀਜ਼ ਚੋਕ ਹੁੰਦੀ ਆ, ਉਹ ਤਾਂ ਬੈਠੇ ਹੀ ਮੈਂ ਰਿਵਰਸ ਕਰੀ ਜਾਊਗਾ।
ਇਹ ਰਿਵਰਸ ਪੀਟੀਓ ਚ ਆ ਗਿਆ। ਹਾਂਜੀ, ਠੀਕ ਆ ਬਾਈ। ਤੇ ਇਹਦੀ ਡਿਮਾਂਡ ਜੀ?
ਡਿਮਾਂਡ ਇਹਦੀ ਬਾਈ ਸੱਤ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ।
ਸੱਤ ਲੱਖ ਅਠਾਨਵੇਂ ਹਜ਼ਾਰ। ਨਵਾਂ ਕਿੰਨੇ ਕੁ ਦਾ ਹੋਊ ਇਹ?
ਨਵਾਂ ਹੀ ਇਹ ਕਾਪੀ ਕੁਪੀ ਵਿੱਚ ਨੌ ਸਾਢੇ ਨੌ ਲੱਖ ਦਾ ਦਿੰਦੇ ਆ ਜੀ, ਪਲੱਸ ਹੀ ਦਿੰਦੇ ਆ ਜੀ।
ਠੀਕ ਆ ਜੀ, ਫਿਰ ਲੱਖ ਰੁਪਏ ਦਾ ਫਾਇਦਾ ਹੋ ਜਾਣਾ ਵੀ ਸਿੱਧਾ।
ਹਾਂ।
ਠੀਕ ਹੈ ਜੀ। ਅੱਗ- ਹਾਂਜੀ ਦੋਸਤੋ, ਅੱਗੇ ਗੱਲਬਾਤ ਕਰਦੇ ਹਾਂ ਫਾਰਮ ਟਰੈਕ ਸੱਠ ਪਚਵੰਜਾ ਦੀ।
ਹਾਂ।
ਇਹ ਆ ਗਿਆ ਜੀ T twenty, ਝੋਟੇ ਗੇਅਰ ਵਾਲਾ ਕਹਿੰਦੇ ਆ ਜਿਹਨੂੰ, ਸੁਪਰ ਮੈਕਸ ਚ ਆ ਗਿਆ ਜੀ ਇਹ।
ਹਾਂ ਹਾਂਜੀ, ਚਾਰ ਸਪੀਡਾਂ ਚ ਆ।
ਹਾਂਜੀ, ਚਾਰ ਸਪੀਡ ਆ।
ਹਾਂ।
ਚਾਰ ਸਪੀਡ ਆ ਬਾਈ ਜੀ।
ਇਹਦੇ ਉੱਤੇ ਇੱਕ ਲੱਖ ਰੁਪਏ ਐਕਸਟਰਾ ਲੱਗਿਆ ਹੋਇਆ ਟਰੈਕਟਰ ਉੱਤੇ।
ਠੀਕ ਆ ਜੀ। ਦੇਖ,
ਮੂਹਰਲੇ ਟਾਇਰ ਹਜ਼ਾਰ ਨੰਬਰ ਦੇ ਪਏ ਹੋਏ ਆ, ਮਗਲੇ ਟਾਇਰ ਸਤਾਰਾਂ ਦੇ ਪਏ ਹੋਏ ਆਉਂਦੇ ਨੂੰ ਸੋਲਾਂ ਦੇ ਆ।
ਠੀਕ ਆ, ਸਤਾਰਾਂ ਦੇ ਟਾਇਰਾਂ 'ਚ ਆ ਜੀ ਇਹ, ਐਮ ਆਰ ਐਫ ਦੇ ਟਾਇਰ ਆ ਕੰਪਨੀ ਦੇ ਵਧੀਆ।
ਹਾਂਜੀ।
ਫਰੰਟ ਵਾਲੇ ਵੀ ਵੱਡੇ ਟਾਇਰ ਨੇ।
ਹਜ਼ਾਰ ਨੰਬਰ ਦੇ ਫਰੰਟ ਵਾਲੇ ਵੀ।
ਠੀਕ ਆ ਜੀ, ਐਮ ਆਰ ਐਲ ਦੇ।
ਹਾਂ।
ਦੇਖੋ ਦੋਸਤੋ।
ਵਧੀਆ ਮਿਊਜ਼ਿਕ ਸਿਸਟਮ ਚੱਲਦਾ, ਵਧੀਆ ਚੱਲਦਾ ਗਾ।
ਹਾਂਜੀ, ਹਲਾਉਂਦਾ ਪੂਰਾ ਦੂਜੇ ਪਿੰਡ ਤੇ।
ਓਰੀਜਨਲ ਫਾਰਮ ਟਰੈਕ ਦੀ ਛਤਰੀ ਆ।
ਠੀਕ ਆ, ਫਾਰਮ ਟਰੈਕ ਦੀ ਵੀ ਹੈ ਛਤਰੀ ਵੀ?
ਹਾਂਜੀ ਹਾਂਜੀ।
ਛਤਰੀ ਵੀ ਕੰਪਨੀ ਦੀ ਲੱਗੀ ਹੋਈ ਆ ਬਾਈ ਜੀ ਫਾਰਮ ਟਰੈਕ ਦੀ। ਇਹਦੇ ਰੰਗ ਪੇਂਟ ਦੀ ਗੱਲਬਾਤ ਕਰੀਏ।
ਮੂਹਰੇ ਅੱਸੀ ਕਿਲੋ ਦਾ weight ਆ।
ਹਾਂਜੀ, ਫਰੰਟ ਸਾਈਡ ਤੇ ਵੇਟ ਵੀ ਲੱਗਿਆ ਹੋਇਆ, ਐ ਨਹੀਂ ਹੈਗਾ ਸੁਪਰ ਸੀਡਰ ਤੇ ਖੜਾ ਹੋ ਜਾਊਗਾ।
ਇਹ ਤਾਂ ਉਹੀ ਨਹੀਂ ਉੱਠਦਾ, ਇਹਨਾਂ ਦਾ ਉੱਠਣੀ ਕੁਛ ਨਹੀਂ ਇਹਨੇ।
ਹਾਂ,
ਨਾਲੇ ਸਪੀਡਾਂ ਜਨਰੇਟਰ ਚਾਰ ਸਪੀਡ ਆ।
ਫੋਰ ਸਪੀਡ ਆ। ਮਾਡਲ ਜੀ ਇਹ?
ਇਹ ਅਠਾਰਾਂ ਮਾਡਲ ਆ ਬਾਈ।
ਅਠਾਰਾਂ ਮਾਡਲ ਆ। ਇਹ ਵੀ ਆ ਗਿਆ ਜੀ ਟੌਪ ਮਾਡਲ ਆ। ਇਹਨੂੰ ਝੋਟੇ ਗੇਅਰ ਵਾਲਾ ਕਹਿੰਦੇ ਆ। ਆਹ ਸੀ ਝੋਟੇ ਗੇਅਰ ਵਾਲਾ।
ਹੂੰ।
ਠੀਕ ਹੈ ਜੀ। ਕੰਡੀਸ਼ਨ ਰੰਗ ਪੇਂਟ ਦੀ?
ਸਾਰਾ A to Z tractor original ਆ ਬਾਈ, ਗਾਰੰਟੀ ਹੋਊ ਟਰੈਕਟਰ ਦੀ।
ਠੀਕ ਹੈ ਜੀ। ਇਹਦੀ ਡਿਮਾਂਡ ਦੀ ਗੱਲਬਾਤ ਕਰੀਏ ਜੀ।
ਡਿਮਾਂਡ ਇਹਦੀ ਛੇ ਲੱਖ ਤੇ ਬਾਈ ਪੰਦਰਾਂ ਹਜ਼ਾਰ ਰੁਪਈਆ।
ਛੇ ਲੱਖ ਪੰਦਰਾਂ ਹਜ਼ਾਰ ਦਾ ਡਿਮਾਂਡ ਆ। ਇਹ ਬਾਈ ਦੱਸ ਕਿੰਨੇ ਕੁ ਦਾ ਹੋ ਜੂ ਖਿੱਚ ਕੇ?
ਛੇ ਲੱਖ ਦਾ ਦੇਣਾ ਯਾਰ ਤੇਰੀ ਵੀਡੀਓ ਦੇਖ ਕੇ। ਹਰ ਇੱਕ ਚੀਜ਼ ਇਹਦੇ ਵਿੱਚ ਵਾਧੇ ਵਾਲੀ ਹੈ ਕੋਈ। ਜਾ ਕੇ ਡਬਲ ਡਿਸਟ੍ਰੀਬਿਊਟਰ ਆ।
ਛੇ ਲੱਖ ਦਾ ਹੋ ਜੂ। ਹਾਂਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਮਗਰਾੜ ਮਗਰੂਟ ਵੀ ਐ ਪੂਰੇ ਘੈਂਟ ਪਏ ਆ ਅੰਦਰੋਂ। ਸਤਾਰਾਂ ਦੇ ਟਾਇਰਾਂ 'ਚ ਆ ਬਈ ਇਹ। ਆ ਲਾਉਂਦੇ ਤਾਂ ਨਹੀਂ ਬਈ ਕਦੇ ਲਾ ਲਓ?
ਨਾ ਨਾ, ਸਭ ਕੁਝ ਬਾਈ ਨਾਲ ਆ ਇਹਦੇ।
ਸਾਰਾ ਕੁਝ ਮਿਲੂ ਤੁਹਾਨੂੰ, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ। ਇਸ ਤੋਂ ਬਾਅਦ ਕਿਹਨਾਂ ਟਰੈਕਟਰ ਲੈ ਜਾਣ ਦੀ ਦੇਰ ਆ।
ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਹੈ ਛੇ ਪੰਦਰਾਂ, ਛੇ ਲੱਖ ਦਾ ਹੋ ਜੂ ਪੂਰਾ।
ਹਾਂਜੀ।
ਠੀਕ ਹੈ ਜੀ। ਤੇ ਆਪਣੇ ਜੇ ਐਡਰੈਸ ਦੀ ਗੱਲਬਾਤ ਕਰੀਏ ਜੀ।
ਆਪਣੇ ਹੰਡਾਈ ਸਟੈਂਡਰਡ ਚੌਂਕ ਚ ਖੜੇ ਹੁੰਦੇ, ਬਾਬਾ ਡਾਕਟਰ ਸੇ ਸ਼ੋਰੂਮ ਬਣਿਆ, ਉੱਥੇ ਵੀਹ ਪੱਚੀ ਟਰੈਕਟਰ ਖੜੇ ਹੁੰਦੇ ਆ ਬਾਈ।
ਠੀਕ ਹੈ ਜੀ। ਕੰਟੈਕਟ ਨੰਬਰ ਬਈ?
ਕੰਟੈਕਟ ਨੰਬਰ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ।
ਠੀਕ ਹੈ ਜੀ। ਜੇ ਕਿਰਾਏ ਤੇ ਟਰੈਕਟਰ ਲੈਣਾ ਕਿਸੇ ਵੀਰ ਨੇ?
ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ, ਦੋ ਸਪੀਡ, ਚਾਰ ਸਪੀਡ, ਫੋਰ ਵੀਲ ਚ ਵੀ ਮਿਲ ਜੂਗਾ।
ਹਾਂਜੀ, ਠੀਕ ਹੈ ਜੀ।
ਜਿਹੜੀ ਚੀਜ਼ ਮੈਨੂੰ ਚਾਹੀਦੀ ਆਪਾਂ ਅਧਿਕਾਰ ਨਾਲ ਕਿਰਾਏ ਖਾਤਰ।
ਠੀਕ ਹੈ ਜੀ। ਉਹਦਾ ਕੀ ਹਿਸਾਬ ਕਿਤਾਬ ਆ ਬਈ, ਕਿਰਾਏ ਤੇ ਲੈਣਾ ਹੋਵੇ ਘੱਟੋ ਘੱਟ ਕਿੰਨੇ ਕੁ ਦਿਨਾਂ ਦਾ ਵਾਸਤੇ ਮਿਲਦਾ?
ਦਸ ਦਿਨਾਂ ਤੋਂ ਘੱਟ ਤਾਂ ਆਪਾਂ ਦਿੰਦੇ ਨਹੀਂ ਬਾਈ।
ਠੀਕ ਹੈ ਜੀ।
ਹੂੰ।
ਕੀ ਉਹ ਪ੍ਰਾਈਜ਼ ਬਈ ਥ੍ਰੀ ਸਪੀਡ ਦਾ?
ਥ੍ਰੀ ਸਪੀਡ ਜੇ ਦਿਹਾੜੀ ਦੇ ਦਿੰਦਾ ਪੱਚੀ ਸੌ ਦਿਹਾੜੀ ਤੇ ਦਿੰਦੇ ਆ ਜੀ।
ਠੀਕ ਹੈ ਜੀ।
ਜੇ ਉਹਨੇ ਮਹੀਨੇ ਖਾਤਰ ਲੈ ਕੇ ਜਾਣਾ, ਮਹੀਨੇ ਖਾਤਰ ਲੈਸ ਕਰ ਸੱਠ ਹਜ਼ਾਰ ਦਿਹਾੜੀ ਤੇ ਦੇ ਦਾਂਗੇ।
ਠੀਕ ਆ ਬਾਈ।
ਦਿੰਦੇ।
ਤੇ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਬਾਈ ਜੀ।
ਵਧੀਆ ਜਿਹੜਾ ਆਪਾਂ ਨੂੰ ਵੀ ਆਪਾਂ ਟਰੈਕਟਰ ਦੇਵਾਂਗੇ, ਉੱਚਾ ਮਾਡਲ ਟਰੈਕਟਰ ਹੋਊ, ਇਹ ਨਹੀਂ ਨੀਵਾਂ ਮਾਡਲ ਟਰੈਕਟਰ ਦੇਵਾਂਗੇ। ਇਹਨਾਂ ਚ ਚੌਵੀ ਮਾਡਲ ਟਰੈਕਟਰ ਆਪਾਂ ਕਿਰਾਏ ਤੇ ਦੇ ਦਿੰਦੇ ਆ।
ਟੌਪ ਮਾਡਲ ਟਰੈਕਟਰ ਮਿਲੂ। ਠੀਕ ਆ ਬਾਈ।
ਆਉਂਦੇ ਜਿਹੜੇ ਆ।
ਤੇ ਜੇ ਲੋਨ ਦੀ ਗੱਲਬਾਤ ਕਰੀਏ?
ਲੋਨ ਸੜਕ ਤੇ ਹੋ ਜਾਂਦਾ ਆਪਣੇ ਕੋਲ ਸਾਰੇ ਉੱਚੇ ਮਾਡਲ ਦੀ।
ਕਿੰਨੇ ਕੁ ਰੁਪਈਏ ਭਰ ਕੇ ਹੋ ਜੂ ਲੋਨ? ਡਾਊਨ ਪੇਮੈਂਟ ਕਿੰਨੀ ਕੁ ਚਾਹੀਦੀ?
ਤੇ ਡੇਢ ਲੱਖ ਤੋਂ ਲੈ ਕੇ ਦੋ ਲੱਖ ਰੁਪਏ ਦੇਣਾ ਪੈਂਦਾ।
ਡੇਢ ਕੁ ਲੱਖ ਰੁਪਈਆ।
ਇੱਕ ਬੰਦੇ ਦੀ ਥਿੰਬੜ ਸਹੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ।
ਡੇਢ ਲੱਖ ਰੁਪਈਆ ਲਿਆਓ, ਟੌਪ ਮਾਡਲ ਟਰੈਕਟਰ ਲੈ ਜਾਓ। ਠੀਕ ਆ ਬਾਈ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।